ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ, ਸਰਪੰਚ ਵੀਰ ਸਿੰਘ ਡੇਅਰੀ ਫਾਰਮ। ਕੋਟਕਪੂਰੇ ਤੋਂ ਜਦੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਉਸ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਤੇ ਨਾਲ ਇਹ ਵੀ ਹੈ ਵੀ ਉਸੇ ਹਾਈਵੇ ਦੇ ਉੱਤੇ ਹੀ ਬਾਈ ਹੋਰਿਆਂ ਦਾ ਘਰ ਹੈ। ਅੱਜ ਦੀ ਜਿਹੜੀ ਵੀਡੀਓ ਹੈ, ਵੈਸੇ ਤਾਂ ਨਗ ਇਹਨਾਂ ਕੋਲ 5-6 ਸੀ, ਜਿਹਦੇ ਚ ਕਾਲੀਆਂ ਮੱਝਾਂ, ਮੁਰ੍ਹਾ ਮੱਝਾਂ ਵੀ ਹੈ, ਪਰ ਮੇਰਾ ਦਿਲ ਕੀਤਾ ਵੀ ਜਿਹੜੇ ਵੀਰ ਬੂਰੀਆਂ ਮੱਝਾਂ ਨੂੰ ਪਸੰਦ ਕਰਦੇ ਉਹਨਾਂ ਵਾਸਤੇ ਦੋ ਮੱਝਾਂ ਹੈ ਤੇ ਉਹ ਦੋਨੇ ਹੀ ਤੁਹਾਨੂੰ ਅਲੱਗ ਤੋਂ ਦਿਖਾਈਏ, ਵੱਖਰੀ ਵੀਡੀਓ 'ਚ ਦਿਖਾਈਏ। ਤੇ ਇਹਨਾਂ ਦੀ ਖੂਬੀ ਮੈਨੂੰ ਇੱਕ ਇਹ ਵੀ ਦਿਸਦੀ ਹੈ ਦੋਸਤੋ ਵੀ ਜਿਵੇਂ ਇਹ ਝੋਟੀ ਹੈ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਘੋਨੀ ਹੈ, ਸਿੰਗ ਦਾਗੇ ਵੇ ਹੈ, ਤੇ ਇਹਦੇ ਨਾਲ ਦੀ ਜਿਹੜੀ ਉਹ ਮੀਣੀ ਹੈ। ਮਤਲਬ ਦੋਨੇ ਹੀ ਤੁਸੀਂ ਇਹ ਘੋਨੀਆਂ ਸਮਝ ਲਓ, ਮੀਣੀਆਂ ਸਮਝ ਲਓ, ਸਿੰਗ ਨਹੀਂ ਫਸਾਉਂਦੀਆਂ ਦੂਜੇ ਪਸ਼ੂ ਦੇ ਨਾਲ। ਸੋ ਵੱਡੇ ਢਾਂਚਿਆਂ ਦੀਆਂ ਝੋਟੀਆਂ ਦੋਸਤੋ, ਇਹਨਾਂ ਦੀ ਆਪਾਂ ਜਾਣਕਾਰੀ ਲਵਾਂਗੇ, ਵੀਡੀਓ ਲਾਸਟ ਤੱਕ ਦੇਖ ਲਿਓ। ਇੱਕ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਉਹ ਆ ਕੇ ਦੇਖੇ, ਤਸੱਲੀ ਕਰੇ। ਸਮਝ ਹਮੇਸ਼ਾ ਇਹ ਜਦੋਂ ਖਰੀਦਦਾ, ਕੋਈ ਵੀ ਵਪਾਰੀ ਖਰੀਦਦਾ, ਉਹ ਆਪਦੀ ਸਮਝ ਲਾਉਂਦਾ ਵੀ ਪਸ਼ੂ ਕਿੰਨਾ ਕੁ ਤਿਆਰ ਹੋਊਗਾ ਜਾਂ ਕਿੰਨੇ ਦਾ ਮੈਂ ਵੇਚ ਲੂੰਗਾ। ਜਿਹੜਾ ਕੋਈ ਵੀਰ ਦੁੱਧ ਵਾਸਤੇ ਖਰੀਦਦਾ, ਉਹ ਆਪ ਸਮਝੇ ਵੀ ਉਹ ਦੁੱਧ ਕਿੰਨਾ ਚੋਲੂਗਾ। ਹੈ ਦੋਨੇ ਨਗੀਨੇ ਹੀ ਆ, ਦੋਨੇ ਹੀ ਸੋਹਣੀਆਂ ਭਾਰੀਆਂ ਮੱਝਾਂ। ਆਓ ਸ਼ੁਰੂਆਤ ਪਰਲੇ ਪਾਸੇ ਵਾਲੀ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰਦੇ ਆ, ਜਿਹੜੀ ਘੋਨੀ ਹੈ ਇਹ ਤੋਂ। ਧਰਮਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਧਰਮਵੀਰ, ਅੱਜ ਵੈਸੇ ਤਾਂ 5-6 ਮੱਝਾਂ ਆਪਾਂ ਦਿਖਾਵਾਂਗੇ, ਦੂਜੀ ਵੀਡੀਓ ਬਣਾਵਾਂਗੇ, ਪਰ ਇਸ ਚ ਬੂਰੀਆਂ ਹੀ ਦਿਖਾਉਣੀਆਂ।
ਹਾਂਜੀ ਹਾਂਜੀ। ਹਾਂ, ਦੋਨੇ ਬੂਰੀਆਂ ਦੇ ਇਲਾਕੇ 'ਚ ਵੀਡੀਓ ਬਣਾਉਣੀ ਹੈ ਬਾਈ ਜੀ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਬਾਈ ਬੂਰੀ ਤੇਰੇ ਹੱਥੀ ਖੜੀ ਹੈ, ਕਿੰਨਵਾਂ ਸੂਆ ਸੂੰਦੀ, ਕਿੰਨਾ ਚਿਰ ਲਊਗੀ?
ਇਹ ਪਹਿਲਾ ਸੂਆ ਸੂਣੀ ਬਾਈ ਝੋਟੀ। ਇਹ ਲਊਗੀ ਬਾਈ 6-7 ਦਿਨ ਪਈ ਇਹਦੇ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਧਰਮਵੀਰ?
ਰੇਟ ਬਾਈ ਫੋਨ ਤੇ ਹੋਊਗਾ।
ਠੀਕ ਹੈ,
ਝੋਟੀ ਚੰਗੀ ਤਿਆਰੀ ਕਰੂਗੀ, ਬਾਕੀ ਵਜਨ ਵਜੂਦ ਵਾਲੀ ਚੰਗਾ ਦੁੱਧ ਪਾਊਗੀ ਬਾਈ।
ਸਹੀ ਹੈ।
ਥਣ ਤੁਣ
ਦੋਸਤੋ ਹੈ ਪਹਿਲਣ, ਪਰ ਥਣ ਬੜਾ ਸੋਹਣਾ ਝੋਟੀ ਨੇ ਰੱਖਿਆ ਹੈ। ਹਵਾਨਾ ਹੁਣ ਤੁਸੀਂ ਦੇਖ ਲਓ ਇਹਦਾ, ਹਜੇ ਤੋਰਾਂਗੇ ਉਦੋਂ ਤੁਹਾਨੂੰ ਦੱਸੋ।
ਬਹੁਤ ਸੋਹਣਾ ਗਾ, ਚੰਗਾ ਦੁੱਧ ਪਾਊਗੀ ਬਾਈ।
ਠੀਕ ਹੈ, 6 ਤੋਂ 7 ਦਿਨ ਬਾਈ ਕਹਿੰਦਾ ਵੀ ਲਊ। ਤੁਸੀਂ ਹਵਾਨੇ ਦਾ ਰੁੱਖ ਦੇਖੋ, ਥਣ ਬਹੁਤ ਸੋਹਣਾ ਇਹਦਾ। ਤੋਰ ਦੇ ਸੰਦੀਪ ਬਾਈ।
ਬਾਕੀ ਵੈਸੇ ਬਾਈ ਦੱਸਣ ਦੀ ਵੈਸੇ ਲੋੜ ਹੀ ਨਹੀਂ ਹੁੰਦੀ ਹੈ ਨਾ, ਜਿਹਨੇ ਲੈਣਾ ਅਗਲਾ ਕੋਈ ਵੀ ਬੰਦਾ ਆਪਦਾ ਆਈਡੀਆ ਲਾ ਕੇ ਲੈ ਕੇ ਜਾਂਦਾ ਵੀ ਇਹਨਾਂ ਦੁੱਧ ਚੋਲਾਂਗੇ ਆਪਾਂ ਮੈਂ ਤੋਂ।
ਸਹੀ ਸਹੀ। ਸੋ ਦੋਸਤੋ ਦੁੱਧ ਤੁਹਾਡੀ ਸਮਝ ਆ ਵੀ ਤੁਸੀਂ ਕਿੰਨਾ ਚੋਲੋਗੇ। ਬਹੁਤ ਸੋਹਣਾ ਢਾਂਚਾ ਮੱਝ ਦਾ, ਬੂਰੀਆਂ ਦੇ ਵਿੱਚੋਂ ਸੋਹਣੀ ਬੂਰੀ ਤੁਹਾਨੂੰ ਦੋ ਦਿਖਾਉਣੀਆਂ ਬੂਰੀਆਂ ਹੀ, ਵੱਖਰੀ ਵੀਡੀਓ ਕੱਲੀਆਂ ਵੀ ਬਣਾ ਰਹੇ ਆ ਇਸੇ ਕਰਕੇ ਸਿਰਫ ਇਸ ਰੰਗ ਨੂੰ ਪਸੰਦ ਕਰਨ ਵਾਲੇ ਵੀਰਾਂ ਵਾਸਤੇ ਆ। ਸੋ ਦੇਖੋ ਇਹਦਾ ਢਾਂਚਾ, 6 ਤੋਂ 7 ਦਿਨ ਲੈਂਦੀ ਹੈ, ਕਾਫੀ ਚੌੜੀ ਝੋਟੀ ਹੈ ਦੋਸਤੋ, ਵਜਨ ਜਿਹੜਾ ਉਹ ਇਹਦਾ ਬਹੁਤ ਹੈ। ਘੁਮਾ ਲਿਆ ਬਾਈ।
ਬਾਕੀ ਮਾੜੀ ਮੋਟੀ ਭਾਲ ਭੁਲ ਪਾਈ ਫਿਰਦੀ ਹੈ ਕੋਈ ਪਲੂਣ ਕਰਕੇ ਨਾ ਬਾਈ, ਬੈਠਣ ਉੱਠਣਾ ਇੱਧਰ ਉੱਧਰ ਭਾਲ ਜਾ ਵੜਦੀ।
ਠੀਕ ਹੈ, ਵੈਸੇ ਦੋਸਤੋ ਠੰਡੀ ਸੀਲ ਇਹ ਵੀ ਬੂਰੀ ਝੋਟੀ ਦੇਖੋ, ਜਿਹਨੂੰ ਪਸੰਦ ਆਵੇ ਉਹ ਵੀਰ ਕਾਲ ਕਰ ਸਕਦਾ। ਬਾਈ ਦਾ ਨੰਬਰ ਜਿਹੜਾ ਉਹ 2 ਨੰਬਰ ਸਕਰੀਨ ਉੱਤੇ ਚੱਲਣਗੇ, ਇਹਨਾਂ ਤੇ ਤੁਸੀਂ ਸੰਪਰਕ ਕਰਨਾ ਹੋਊਗਾ। ਸੰਦੀਪ ਬਾਈ ਅੱਗੋਂ ਗੋਲ ਜਿਹਾ ਘੁਮਾ ਦੇ ਇੱਧਰ ਨੂੰ।
ਥਣ ਹਵਾਨਾ ਤਾਂ ਕਲੀਅਰ ਦਿਸਦਾ, ਲੰਬੀ ਤੋਰ ਦਿੰਦਾ ਬਾਈ। ਵੈਸੇ ਪਸ਼ੂ ਇੱਥੇ ਹਰ ਟਾਈਮ ਹੀ ਵਿਕਰੀ ਵਾਲੇ ਹੁੰਦੇ ਆ, ਜਿਵੇਂ ਜੇ ਵਿਖਾਉਣੇ ਹੋਣ ਤਾਂ ਮੱਝ ਹਜੇ ਹੁਣ ਹੀ ਸੂ ਕੇ ਹਟੀ ਹੈ। ਬਾਕੀ ਅੰਦਰ ਵੀ ਮੱਝਾਂ ਖੜੀਆਂ, ਕੁਛ ਅਗਲੀ ਵੀਡੀਓ 'ਚ ਵੀ ਦਿਖਾਊਂਗਾ। ਖੈਰ 6-7 ਨਗ ਟੋਟਲ ਕਵਰ ਕਰਨੇ ਆ, ਪਰ ਇਸ ਵੀਡੀਓ ਦੇ ਵਿੱਚ ਦੋ ਬੂਰੀਆਂ ਹੀ ਰਹਿਣਗੀਆਂ। ਤੋ ਇਹ ਸਪੈਸ਼ਲ ਹੈ ਬੂਰੀਆਂ ਮੱਝਾਂ ਦੇ ਸ਼ੌਕੀਨ ਵੀਰਾਂ ਵਾਸਤੇ ਜਿਹੜੀ ਵੀਡੀਓ। ਹਵਾਨਾ ਫੇਰ ਦੇਖ ਲਓ ਝੋਟੀ ਦਾ, ਜੇ 6 ਦਿਨ ਲੈਂਦੀ ਹੈ, ਢਿੱਲਾ ਹਵਾਨਾ, ਥਣ ਦਾ ਸਾਈਜ਼ ਮੁੱਢ ਮੋਟਾ, ਥੱਲੋਂ ਤਿੱਖੇ ਪਤਲੇ ਥਣ ਹੈ, ਸੋਹਣੇ ਚਵਾਈ ਨਿਕਲੂਗੀ। ਛੱਡ ਦੇ ਬਈ, ਲੈ ਚੱਲ ਅੰਦਰ। ਸੋ ਇਹ ਪਹਿਲੇ ਨੰਬਰ ਤੇ ਬੂਰੀ ਤੁਸੀਂ ਦੇਖ ਲਓ, ਜਿਹਨੂੰ ਪਸੰਦ ਆਵੇ ਤਾਂ ਸੰਪਰਕ ਬਾਈ ਨਾਲ ਬਣਾ ਸਕਦੇ ਹੋ। ਪਸ਼ੂ ਹਮੇਸ਼ਾ ਦੋਸਤੋ ਖਰੀਦਣ ਲੱਗਿਆ ਉਹ ਤੁਹਾਡੀ ਸਮਝ ਹੁੰਦੀ ਹੈ ਵੀ ਤੁਹਾਨੂੰ ਕਿਹੜਾ ਪਸ਼ੂ ਫਾਇਦੇਮੰਦ ਲੱਗਦਾ, ਉਸ ਹਿਸਾਬ ਤੇ ਤੁਸੀਂ ਆ ਕੇ ਦੇਖ ਲਿਆ ਕਰੋ। ਸੋ ਇਹ ਪਹਿਲਣ ਬੂਰੀ ਹੈ ਤੇ ਜਿਹਨੇ ਪਹਿਲਾ ਸੂਆ ਨਹੀਂ ਖਰੀਦਣੀ, ਕਈ ਵਾਰ ਹੁੰਦਾ ਵੀ ਆਪਾਂ ਤਾਂ ਦੂਜੇ ਸੂਏ ਮੱਝ ਖਰੀਦਣੀ ਹੈ, ਤਾਂ ਉਹਨਾਂ ਵਾਸਤੇ ਇੱਕ ਹੋਰ ਬੂਰੀ ਮੱਝ ਹੈ, ਉਹ ਦੂਜਾ ਸੂਆ ਸੂੰਦੀ ਹੈ। ਆਪਾਂ ਉਹਦੀ ਵੀ ਡਿਟੇਲ ਪੁੱਛਾਂਗੇ। ਥਣ ਦਾ ਸਾਈਜ਼ ਦੋਸਤੋ ਇਹਦਾ ਪਿਛਲੇ ਪਾਸੋਂ ਤੁਹਾਨੂੰ ਦਿਖਾਤਾ ਸੀ, ਅਗਲਾ ਥਣ ਵੀ ਸੋਹਣਾ ਹੈ, ਅਗਾੜੀ ਵੀ ਜਿਹੜੀ ਉਹ ਚੰਗੀ ਰੱਖੂਗੀ ਝੋਟੀ, ਥਣ ਸੋਹਣਾ ਲੱਗਾ ਇਹਦੇ। ਸੋ ਇਹ ਪਹਿਲੇ ਨੰਬਰ ਤੇ ਬੂਰੀ, ਦੂਜੇ ਨੰਬਰ ਤੇ ਇੱਕ ਹੋਰ ਬਾਈ, ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ, 6 ਦੰਦ ਹੈਗੀ ਝੋਟੀ।
ਠੀਕ ਹੈ,
ਇਹਦੇ ਪਏ 6-7 ਨਹੀਂ ਇਹਦੇ ਪਏ, ਬਾਕੀ ਬਾਈ ਇਹ ਮੀਣੀ ਹੈ ਪਿਓਰ। ਦੋਨੇ ਸਿੰਘ ਦੋਨੇ ਹਿਲਦੇ ਬਾਈ ਇਹਦੇ।
ਸਿੰਘ ਦੋਨੇ ਹੀ ਹਿਲਦੇ ਇਹਦੇ ਹਨਾ। ਠੀਕ ਹੈ,
ਪਹਿਲੇ ਤੋਂ ਚੰਗਾ ਦੁੱਧ ਪਾਇਆ, ਮਾਲਕਾਂ ਦੱਸਣ ਮੁਤਾਬਕ 15 ਕਿਲੋ ਕਹਿੰਦੇ ਸੀ ਚੋਇਆ ਬਾਈ। ਐਤਕੀ ਦੂਜਾ ਸੂਆ ਸੂਣੀ ਹੈ, 17 ਪਾ ਦੇ 18, ਇਹ ਪਾ ਦੇ 12, ਇਹ ਤੇ ਡਿਪੈਂਡ ਕਰਦਾ ਜਾਂ ਗਾਂ ਦੀ ਸੇਵਾ ਤੇ ਕਰਦਾ ਬਾਈ।
ਠੀਕ ਹੈ, ਸਹੀ ਹੈ,
ਲੇਵਾ ਲੂਆ ਬਹੁਤ ਝੋਟੀ ਕਰੂਗੀ ਚੰਗੀ।
ਠੀਕ ਹੈ। ਖੋਲੀ ਸੰਦੀਪ ਇਹਨੂੰ ਤੇ ਇਹ ਵੀ ਤੋਰ ਕੇ ਦਿਖਾਉਣੇ ਆ। ਬਾਈ ਕਹਿੰਦਾ ਵੀ ਦੁੱਧ
ਬਾਕੀ ਬੜੀਆਂ ਦੁੱਧ ਵਾਲੀਆਂ ਬਾਈ, ਪਿੱਠ ਪੂੜੇ ਚੌੜੇ ਵਾਲੀਆਂ ਮਈਆਂ ਦੁੱਧ ਵਾਲੀਆਂ, ਗਾਂ ਕਿਸਮਤ ਅਗਲੇ ਦੀ।
ਸਹੀ ਹੈ। ਸੋ ਦੇਖੋ ਤੁਸੀਂ ਇਹਦਾ ਵੀ ਢਾਂਚਾ।
ਬਾਕੀ ਇਹ ਬਾਈ ਮੈਂ ਦੋਨੇ ਤੁਹਾਨੂੰ ਉਹ ਵੀ ਦਿਖਾਈ ਸੀ ਇਹ ਵੀ, ਜੇ ਮਰਜ਼ੀ ਬੈਠ ਜੀ ਬਾਈ, ਆਏ ਨਹੀਂ ਗੱਲ ਕੋਈ।
ਠੀਕ ਹੈ, ਸਹੀ।
ਚੱਲ ਪੁੱਤ।
ਸੋ ਦੁੱਧ ਤੁਹਾਡੀ ਆਪ ਦੀ ਸਮਝ ਹੈ, ਜਿੰਨਾ ਮਰਜ਼ੀ ਚੋ ਲਿਓ, ਪਰ ਤੁਹਾਨੂੰ ਢਾਂਚੇ ਦਿਖਾ ਰਹੇ ਆ, ਸੋਹਣੀਆਂ ਮੱਝਾਂ ਦਿਖਾ ਰਹੇ ਆ, ਜਿਹਨੂੰ ਸਮਝ ਆਉਂਦੀ ਹੈ ਉਸ ਵੀਰ ਨੇ ਕਾਲ ਕਰਨੀ ਹੈ। 5 ਤੋਂ 6 ਦਿਨ ਇਹ ਵੀ ਲਊ, ਇਹ ਦੂਜਾ ਸੂਆ।
ਹਾਂ, ਝੋਲੀ ਬਹੁਤ ਛੱਡੀ ਮੈਂ ਨੇ ਬਾਈ, ਲੇਵਾ ਬਹੁਤ ਕਰੂਗੀ ਕਰਮ ਵਾਲੀ, ਢਿੱਲਾਂ ਬਹੁਤ ਕਰੂ।
ਰੰਗ ਰੰਗ ਵੀ ਬਹੁਤ ਸੋਹਣਾ ਦੱਸੋ ਇਹਦਾ, ਕੱਦ ਕਾਠ ਚੰਗਾ, ਵਜਨ ਚੰਗਾ, ਚੌੜੀ ਭਾਰੀ ਮੱਝ।
ਉੱਤੇ ਛੱਡ, ਛੱਡ ਦੇ ਉੱਤੇ, ਛੱਡ ਦੇ ਪੁੱਤੇ, ਛੱਡ ਦੇ ਉੱਤੇ, ਛੱਡ ਦੇ ਉੱਤੇ। ਲਓ ਜੀ, ਇਹਨਾਂ ਨੂੰ ਐ ਨਹੀਂ ਕੋਈ ਚੱਕਰ ਬਈ, ਪੂਰਾ ਕੰਮ।
ਸਹੀ, ਠੀਕ ਹੈ ਬਾਈ, ਉਧਰ ਨੂੰ ਤੋਰਦੇ ਫਿਰ। ਸ਼ਰੀਫ ਜੇ ਸੁਭਾਅ ਦੀਆਂ ਦੋਸਤੋ ਦੋਨੇ ਹੀ ਬੂਰੀਆਂ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾ ਰਹੇ ਹਾਂ। ਰੇਟ ਬਾਈ ਹੋਰਾਂ ਤੋਂ ਕਨਫਰਮ ਕਰ ਲਿਓ, ਜੇ ਜੋੜਾ ਹੀ ਖਰੀਦਣਾ ਹੋਇਆ ਤਾਂ ਵੀ ਸੰਪਰਕ ਬਣਾ ਲਿਓ, ਜੇ ਕੱਲੀ ਕੱਲੀ ਪਸੰਦ ਆਉਂਦੀ ਹੈ ਤਾਂ ਭਾਵੇਂ ਇੱਕ ਖਰੀਦ ਲਿਓ। ਜੇ ਦੋ ਨਗ ਹੈ, ਬਹੁਤ ਸੋਹਣਾ ਹਵਾਨਾ, ਪੂਰਾ ਢਿੱਲਾ ਪਿਆ ਹਜੇ ਕਿਉਂਕਿ ਮੱਝ ਦਿਨ ਲਊਗੀ। ਸਹੀ। ਸੋ ਬਰੀਕ ਚਮੜੀ ਦੀ ਦੋਸਤੋ ਇਹ ਮੱਝ, ਦੂਜਾ ਸੂਆ।
ਲੈ ਇਕੱਠੀਆਂ
ਸੋ
ਲੈ ਫੜਾਈ ਇਕੱਠੀ, ਇਕੱਠੀਆਂ ਦੂਰ।
ਨਾ ਪੁੱਤ।
ਜੋੜੀ ਤੋਰ ਕੇ ਦਿਖਾਉਂਦੇ ਤੁਹਾਨੂੰ।
ਫੜ ਲੈਣ।
ਇੱਕ ਇੱਕ ਫੜ ਲਓ ਬਾਈ। ਸੋ ਮੱਝਾਂ ਦੋਨੇ ਹੀ ਬਹੁਤ ਸੋਹਣੀਆਂ।
ਵੇਖਣ ਨੂੰ ਦੋਨੇ ਭੈਣਾਂ ਲੱਗਦੀਆਂ।
ਸਹੀ ਹੈ। ਦੇਖੋ, ਦੋ ਬੂਰੀਆਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਜਿਹਨੂੰ ਜਚੇ, ਜਿਹੜਾ ਨਗ ਜਚਦਾ ਉਹੀ ਖਰੀਦ ਲਓ ਜੀ। ਧਰਮਵੀਰ, ਤੋਰ ਬਾਈ ਦੋਨੇ ਬਰਾਬਰ, ਥੋੜੀ ਦੂਰੀ ਰੱਖ ਕੇ ਤੋਰ ਲਓ ਜੇ ਆਪਸ ਵਿੱਚ ਕਈ ਵਾਰ ਪਸ਼ੂ।
ਬਰਾਬਰ ਕਰ ਬਰਾਬਰ।
ਸੋ ਕਰ ਲਓ ਪਸੰਦ ਦੋਸਤੋ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ। ਪਹਿਲਾ ਸੂਆ ਖਰੀਦਣੀ ਚਾਹੁੰਦੇ ਆ ਜਾਂ ਦੂਜਾ ਸੂਆ ਖਰੀਦਣੀ ਚਾਹੁੰਦੇ ਆ, ਦੋਨੇ ਹੀ ਨਗ ਫੋਰ ਸੇਲ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਬੂਰੀਆਂ ਹੀ ਦਿਖਾਉਣੀਆਂ ਸੀ, ਬਾਕੀ ਵੇਟ ਕਰਿਓ ਜੇ, ਇੱਕ ਮੁਰਾ ਮੱਝਾਂ ਦੀ ਵੀਡੀਓ ਅਲੱਗ ਤੋਂ ਚੈਨਲ ਤੇ ਚਲਾਉਣੇ ਆ, ਬਾਈ ਹੋਰਾਂ ਕੋਲੋਂ ਹੁਣੇ ਹੀ ਸ਼ੂਟ ਕਰਨੀ ਹੈ। ਤੋਂ ਬਾਅਦ ਚ ਪਹਿਲਾਂ ਤੁਹਾਨੂੰ ਬੂਰੀਆਂ ਦਿਖਾਉਣੀਆਂ ਸੀ, ਉਸ ਤੋਂ ਬਾਅਦ ਤੁਹਾਨੂੰ ਕਾਲੀਆਂ ਦਿਖਾ ਦਿੰਦੇ। ਲੈ ਜੀ ਬਾਈ ਅੰਦਰ ਬੰਦ।
ਅੱਛਾ।
ਸੋ ਫਿਲਹਾਲ ਦੋਸਤੋ ਇਹ ਦੋ ਨਗ ਵਿਕਰੀ ਵਾਸਤੇ ਸੀਗੇ, ਦੋਨੇ ਹੀ 5-5 6-6 ਦਿਨ ਹਜੇ ਲੈਂਦੀਆਂ ਮੱਝਾਂ, ਹਜੇ ਕੱਚੀਆਂ ਦਿਸਦੀਆਂ। ਬਾਕੀ ਤਿਆਰੀ ਕਿੰਨੀ ਕੁ ਫੜਨੀ ਉਹਦਾ ਅੰਦਾਜ਼ਾ ਤੁਸੀਂ ਲਾ ਲਿਓ ਜੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ, ਮਿਹਰਬਾਨੀ।